ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵਕ ਵਕ ਸਿੱਖ ਜਥੇਬੰਦੀਆਂ ਵੱਲੋਂ ਭਾਈ ਸੰਦੀਪ ਸਿੰਘ ਸਣੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਇਹ ਅਰਦਾਸ ਪਿਛਲੇ ਦਿਨੀ ਪਟਿਆਲਾ ਜੇਲ੍ਹ ਵਿੱਚ ਹੋਏ ਹਮਲੇ ਅਤੇ ਤਸ਼ੱਦਦ ਦੇ ਮਾਮਲੇ ਸੰਬੰਧੀ ਕੀਤੀ ਗਈ ਜਿਸ ਦੌਰਾਨ ਭਾਈ ਸੰਦੀਪ ਸਿੰਘ ਨੂੰ ਗੰਭੀਰ ਝੋਟਾ ਆਈਆਂ। ਅਰਦਾਸ ਸਮਾਗਮ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਪਿੰਡਰਾਵਾਲਾ ਟਾਈਗਰ ਫੋਰਟ ਅਕਾਲੀ ਦਲ ਅੰਮ੍ਰਿਤਸਰ ਲੋਕ ਇਨਸਾਫ ਪਾਰਟੀ ਦੇ ਹੋਰ ਕਈ ਸਿੱਖ ਜਥੇਬੰਦੀਆਂ ਦੇ代表ੀ ਹਾਜ਼ਰ ਰਹੇ ਸਭ ਨੇ ਇਕਜੁੱਟ ਹੋ ਕੇ ਸਿੱਖ ਯੋਧੇ ਦੀ ਸੇਅ ਅਤੇ ਹੌਸਲੇ ਲਈ ਦੁਆ ਕੀਤੀ ਅਤੇ ਉਸ ਉੱਤੇ ਹੋਏ ਹਮਲੇ ਦੀ ਨਿਗੀ ਜਾਂਚ ਦੀ ਮੰਗ ਕੀਤੀ ਅੱਜ ਆਵਾਜ਼ ਕੌਮ ਤੇ ਸਮੂਹ ਸਿੱਖ ਜਥੇਬੰਦੀਆਂ ਜਿਹਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਪਿੰਡਰਾਵਾਲਾ ਕਾਲੀਵਾਲਾ ਅਮਰਸਰ ਤੋਂ ਲੋਕ ਇਨਸਾਫ ਪਾਰਟੀ ਤੋਂ ਪੂਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਤੋਂ ਇੱਥੇ ਸਾਰੇ ਨਮਾਇੰਦੇ ਪਹੁੰਚੇ ਆ ਅੱਜ ਅਸੀਂ ਭਾਈ ਸੰਦੀਪ ਸਿੰਘ ਸੰਨੀ ਜਿਨ੍ਹਾਂ ਤੇ ਪਿਛਲੇ ਦਿਨੀ ਪਟਿਆਲਾ ਜੇਲ੍ਹ ਦੇ ਵਿੱਚ ਸਾਜ਼ਿਸ਼ਵਾਸ ਸੋਣਾ ਤੇ ਇੱਕ ਹਮਲਾ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਜੇਲ੍ਹ ਦਾ ਪ੍ਰਸ਼ਾਸਨ ਸੀ ਉਹਨਾਂ ਨੇ ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਉਹਦੇ ਸਬੰਧ ਵਿੱਚ ਅਸੀਂ ਸ਼੍ਰੀ ਕਾਲਕਟਕ ਸਾਹਿਬ ਤੇ ਅਰਦਾਸ ਕਰਨ ਆਏ ਸੀਗੇ ਸਾਰਿਆਂ ਨੇ ਮਿਲ ਕੇ ਅਸੀਂ ਅਰਦਾਸ ਕੀਤੀ ਆ ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਨ ਉਹਨਾਂ ਨੂੰ ਸਿਹਤ ਯਾਭੀ ਵਕਸ਼ਣ ਕਿਉਂਕਿ ਭਾਰੀ ਤਸ਼ਦਦ ਤੋਂ ਬਾਅਦ ਉਹਨਾਂ ਨੂੰ ਜਿੱਦਾਂ ਦੀ ਇੱਕ ਮੈਡੀਕਲ ਸਹਾਇਤਾ ਚਾਹੀਦੀ ਸੀ ਉਹ ਨਹੀਂ ਦਿੱਤੀ ਗਈ ਤੇ ਉਹ ਇਹ ਜਿਹੜਾ ਸਾਰਾ ਵਾਕਿਆ ਵਾਪਰਾ ਇਹਦੇ ਨਾਲ ਜਿਹੜੀ ਸਟੇਟ ਦੀ ਇੱਕ ਪਾਲਸੀ ਆ ਜਿਹੜੀ ਸਿੱਖਾਂ ਨੂੰ ਲੈ ਕੇ ਸਮਝ ਆ ਉਹ ਬੜੀ ਸਪਸ਼ਟ ਹੋਈ ਆ ਤੇ ਅਸੀਂ ਅੱਜ ਅਸੀਂ ਅਰਦਾਸ ਕੀਤੀ ਆ ਮਹਾਰਾਜ ਅੱਗੇ ਕਿ ਉਹਨਾਂ ਨੂੰ ਜਿਹੜੀ ਆ ਗੁਰੂ ਸਾਹਿਬ ਉਹਨਾਂ ਨੂੰ ਤੰਦਰਸਤ ਤੰਦਰੁਸਤੀ ਜਿਹੜੀ ਉਹ ਵਾਕਿਆ ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆਂ ਵੀ ਜਿਹੜਾ ਵੀ ਜੇਲ੍ਹ ਦੇ ਵਿੱਚ ਵਾਕਿਆ ਵਾਪਰਿਆ ਆ ਉਹ ਇੱਕ ਸਾਜ਼ਿਸ਼ ਸੀ ਭਾਈ ਸੰਨੀ ਦੇ ਉੱਤੇ ਉਹ ਇੱਕ ਹਮਲਾ ਸੀ ਉਹਨੂੰ ਮਾਰਨ ਦੇ ਲਈ ਜਿਹੜਾ ਕਿ ਹੋਣਾ ਤੇ ਉਹ ਪੁੱਠਾ ਪੈ ਗਿਆ ਪਰ ਹਕੂਮਤ ਨੇ ਘੱਟ ਨਹੀਂ ਕੀਤੀ ਜਿਹੜਾ ਉੱਥੇ ਦਾ ਜੇਲ੍ਹ ਸੁਪਰਡੈਂਟ ਆ ਉਹ ਜ਼ਿੰਮੇਵਾਰ ਆ ਤੇ ਹੋਰ ਜਿਹੜੇ ਵਿੱਚ ਜਿਹੜੇ ਉੱਚ ਅਧਿਕਾਰੀ ਆ ਉਹ ਇਹਦੇ ਵਿੱਚ ਜ਼ਿੰਮੇਵਾਰ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਰਚੀ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜੀ ਅੱਜ ਅਸੀਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੇ ਪਾਤਰ ਭਾਈ ਸੰਦੀਪ ਸਿੰਘ ਸਣੀ ਦੇ ਚੜ੍ਹਦੀ ਕਲਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਦੇ ਲਈ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਤਰ ਹੋ ਕੇ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ ਜਿਹੜੀਆਂ ਸਰਕਾਰਾਂ ਅੱਜ ਹੈ ਕੱਲ ਨਹੀਂ ਸਾਨੂੰ ਉਹਨਾਂ ਦਾ ਪਤਾ ਹੈ ਕਿ ਉਹ ਸਿੱਖਾਂ ਦੇ ਨਾਲ ਕਿਹੋ ਜਿਹਾ ਵਰਤਾਵਾਰ ਕਰਦੀਆਂ ਪਈਆਂ ਪਰ ਜਿਹੜੀ ਸੱਚੀ ਸਰਕਾਰ ਆ ਤੇ ਸਦੀਵੀ ਉਹਦੇ ਚਰਨਾਚਰਜ ਬੇਨਤੀ ਕੀਤੀ ਆ ਕਿ ਉਸ ਯੋਧੇ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ ਉਹਨੇ ਇਤਿਹਾਸ ਦੁਹਰਾਇਆ ਆ ਇੱਕ ਵਾਰੀ ਦਿੱਲੀ ਤਖਤ ਦੇ ਉੱਤੇ ਗੂੰਜ ਗੂੰਜੀ ਸੀ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੇ ਚੜ ਕੇ ਇਹਦੇ ਇੱਕ ਥੱਪੜ ਜੜਿਆ ਸੀ ਤੇ ਉਦੋਂ ਹੀ ਇਸ ਵਾਰ ਸਰਕਾਰ ਨੇ ਆਪਣੇ ਕਰਿੰਦੇ ਜਿਹੜੇ ਸੀ ਉਹਨਾਂ ਦੇ ਜ਼ਰੀਏ ਭਾਈ ਸੰਦੀਪ ਸਿੰਘ ਸਣੀ ਦੇ ਉੱਤੇ ਅਟੈਕ ਕਰਵਾਉਣ ਦੀ ਉਹਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਸ ਯੋਧੇ ਨੇ ਕੌਮ ਦੀ ਲਾਜ ਰੱਖੀ ਆ ਔਰ ਦੂਰੀ ਬਾਰ ਰੱਖੀ ਆ ਪਹਿਲਾਂ ਜੋ ਕੌਮ ਦੇ ਖਿਲਾਫ ਬਹੁਤ ਗੰਦਾ ਭੱਦਾ ਬਕਵਾਸ ਕਰਦਾ ਸੀ ਸੂਰੀ ਉਹਨੂੰ ਗੱਡੀ ਚਾੜਿਆ ਉਸ ਤੋਂ ਬਾਅਦ ਜਿਹੜੇ ਆਪਣੇ ਆਪ ਨੂੰ ਅਤਹੰਕਾਰ ਦੇ ਰੂਪ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ ਉਹਨੂੰ ਦੱਸਿਆ ਤੇ ਇਹਦੇ ਜਵਾਬ ਦੇ ਵਿੱਚ ਫਿਰ ਸਿੰਘ ਜਵਾਬ ਕਿੱਦਾਂ ਦਿੰਦੇ ਆ ਤੇ ਉਸ ਯੋਧੇ ਨੇ ਪੂਰੀ ਕੌਮ ਦੀ ਲਾਜ ਰੱਖੀ ਔਰ ਪੂਰੀ ਦੁਨੀਆ 'ਚ ਸਾਡੀ ਕੌਮ ਦਾ ਸਿਰ ਉੱਚਾ ਕੀਤਾ ਆ ਅਸੀਂ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਉਹਨੂੰ ਹਮੇਸ਼ਾ ਇਸ ਤਰੀਕੇ ਦੇ ਨਾਲੀ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਯੋਧਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਅਸਤਿਤਰੀ ਸਿਹਤ ਤੇ ਤੰਦਰੁਸਤੀ ਅਸ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਮੈਂ ਸਾਰੀਆਂ ਸੰਗਤਾਂ ਆਈਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਮੈਂ ਸਾਰੇ ਸਮੂਚੀ ਖਾਲਸਾ ਪੰਥ ਨੂੰ ਸਮੂਚੀ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੀ ਸੰਗਤ ਨੂੰ ਸਾਰੇ ਨੂੰ ਬੇਨਤੀ ਕਰਦਾ ਮੈਂ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਜੜੀਆਂ ਜੇਲ੍ਹ ਦੀ ਮੁਸ਼ਕਲ ਆ ਰਹੀਆਂ ਨੇ ਜਾਂ ਉਹਨਾਂ ਦੇ ਕੇਸ ਦੇ ਵਿੱਚ ਮੁਸ਼ਕਲ ਆ ਰਹੀਆਂ ਨੇ ਸਾਰੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੱਲ ਕਰ ਸਕਦੇ ਆ ਸਾਰੀ ਪੰਥ ਅਗੇ ਸਾਰੀ ਸਮੁੱਚੀ ਬਣਾਉਣੇ ਗਲਾਨੇ ਵਾਲੇ ਸੰਗਤ ਅਗੀ ਹੈ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਜੀ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਜੜੀਆਂ ਵੀ ਰਾਜ ਹਨ ਮੁਸ਼ਕਲਾਵਾਂ ਹੋ ਰਹੀਆਂ ਜਿਸ ਤਰ੍ਹਾਂ ਕਿ ਹੁਣ ਆਪਾਂ ਉਹਨਾਂ ਦੇ ਪਰਚੇ ਕਰਾਉਣੇ ਨੇ ਕ੍ਰੋਸ ਕੇਸ ਜਿਹੜਾ ਬਣਦਾ ਵਾ ਇਹਨਾਂ ਦੇ ਭਾਈ ਸੰਦੀਪ ਸਿੰਘ ਜੀ ਕੋਲ ਜਿਨ੍ਹਾਂ ਨੇ ਤਸ਼ੱਦਦ ਕੀਤਾ ਵਾ ਇਹੋ ਬੇਨਤੀ ਸਾਰੀ ਸੰਗਤ ਇਸ ਤਰ੍ਹਾਂ ਹੀ ਸਾਥ ਦੋ ਤਾਂ ਜੋ ਆਪਾਂ ਉਹਨਾਂ ਦੇ ਪਰਚੇ ਕਰਾ ਸਕੀ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਉੱਤੇ ਇਹਨਾਂ ਦਾ ਤਸ਼ੱਦਦ ਕੀਤਾ ਵਾ ਇਸ ਮਾਮਲੇ ਦੇ ਵਿੱਚ ਇੱਕ ਵਕੀਲਾਂ ਤੇ ਵੀ ਦਬਾਅ ਆਇਆ ਜਾ ਰਿਹਾ ਵਾ ਵਕੀਲਾਂ ਤੇ ਦ ਪਰਿਵਾਰ ਤੇ ਵੀ ਦਬਾਅ ਪਾਇਆ ਜਾ ਰਿਹਾ ਹੈ ਪਰਿਵਾਰ ਨੂੰ ਕਾਫੀ ਥ੍ਰੈਟ ਵੀ ਆ ਰਹੇ ਨੇ ਜੈਸੇ ਕਿ ਪੂਰੀ ਜਾਣਕਾਰੀ ਆਪਾਂ ਇੱਥੇ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦੇ ਦਿੱਤੀ ਹੈ ਕਿ ਪਰਿਵਾਰ ਨੂੰ ਥ੍ਰੈਟ ਵੀ ਆ ਰਹੇ ਨੇ ਤੇ ਸਾਡੇ ਵਕੀਲ ਜ਼ਬਾਨ ਨੇ ਉਹਨਾਂ ਨੇ ਪ੍ਰੈਸ਼ਰ ਪਾਇਆ ਜਾ ਰਿਹਾ ਤੁਸੀਂ ਕੇਸ ਤੋਂ ਪਿੱਛੇ ਹਟੋ